ਸਸ਼ੀਕਾਲ ਦੀ ਕਹਿੰਦੇ ਅੰਤ ਭਲੇ ਦਾ ਭਲਾ ਤਾਂ ਕਹਿੰਦੇ ਜਿਹਨੇ ਪ੍ਰਮਾਤਮਾ ਨਹੀਂ ਦੇਖਿਆ ਤੇ ਅੱਜ ਪ੍ਰਮਾਤਮਾ ਦੇ ਰੂਪ ਦੇ ਵਿੱਚ ਜਿਹੜੀ ਆ ਚੂੜ ਚੱਕ ਦੀ ਜਿਹੜੀ ਪਚਾਇਤ ਆ ਪਿੰਡ ਦੇ ਲੋਕ ਆ ਪ੍ਰਮਾਤਮਾ ਦੇ ਰੂਪ ਦੇ ਵਿੱਚ ਆਏ ਆ ਤਾਂ ਕਹਿੰਦੇ ਨੇ ਪ੍ਰਮਾਤਮਾ ਕਿਸੇ ਦੇ ਹਿਰਦੇ ਦੇ ਵਿੱਚ ਵਸ ਕੇ ਸੇਵਾ ਲੈ ਲੈਂਦਾ ਇਸ ਵਕਤ ਅਸੀਂ ਪਿੰਡ ਚੂੜ ਚੱਕ ਮੋਗਾ ਦੇ ਕੋਲ ਖੜੇ ਆ ਤਾਂ ਤਸਵੀਰਾਂ ਦਿਖਾ ਦਈਏ ਕਿ ਇੱਕ ਬੱਚਾ ਛੋਟਾ ਜਾ ਗੁੰਗਾ ਬੋਲਾ ਤਾ ਪ੍ਰਮਾਤਮਾ ਨੇ ਦੇਖੋ ਵਿਦ ਵਿਖੋ ਬਣਾਈ ਕੀ ਆ ਇਹ ਸੰਸਥਾ ਜਿਹੜੀ ਆਈ ਆ ਗਿਆਨ ਆਸ਼ਰਮ ਜਿਹੜਾ ਲੋਕਾਂ ਨੂੰ ਬੱਚਿਆਂ ਨੂੰ ਜਿਹੜਾ ਆਸਾਮ ਦਾ ਵਾ ਤੇ ਇਹ ਉਹ ਲੈਣ ਆਏ ਆ ਤੇ ਪਿੰਡ ਦੇ ਲੋਕਾਂ ਨੇ ਬੇਨਤੀ ਕੀਤੀ ਕਿ ਇਸ ਬੱਚੇ ਦਾ ਕੋਈ ਵਾਰਿਸ ਨਹੀਂ ਕਿਉਂਕਿ ਜਿਹੜੀ ਮਾਂ ਹੈਗੀ ਉਹ ਮੈਂਟਲੀ ਹੈ ਤਾਂ ਜਿਹੜੀ ਇਹਦਾ ਪਿਓ ਦੀ ਥੋੜੀ ਟਾਈਮ ਡੈਥ ਹੋ ਗਿਆ ਤਾਂ ਇਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਗੱਲਬਾਤ ਕਰਾਂਗੇ ਆਪਾਂ ਪਿੰਡ ਦੇ ਮੋਹ ਦਵਾਰਾਂ ਨਾਲ ਨਹੀਂ ਸਕਦਾ ਜੀ ਜਨਾਬ ਹੋ ਸਕਦਾ ਨਾ ਉਹਨ ਕੋਈ ਗਿਆਨ ਆ ਮਤਲਬ ਹੀ ਆਪਦਾ ਕਿਰਿਆ ਕਰਮ ਕੋਈ ਜ਼ਬਰਦਸਤੀ ਨਹੀਂ ਨਹੀਂ ਕੋਈ ਜ਼ਬਰਦਸਤੀ ਨਹੀਂ ਸਾਰੇ ਪਿੰਡ ਸਹਿਮਤਾ ਜੀ ਮੌਜੂਦਾ ਪੰਚਾਇਤ ਸਹਿਮਤਾ ਤੇ ਮਤਲਬ ਜੋ ਪਿਛੇ ਸਾਬਕਾ ਪੰਚਾਇਤ ਦਾ ਉਹ ਵੀ ਸਾਰੀ ਸਹਿਮਤਾ ਨਗਰ ਨਿਵਾਸੀ ਸਾਰੇ ਸਹਿਮਤਾ ਜੀ ਉਹ ਰਿਸ਼ਤੇਦਾਰ ਉਹ ਵੀ ਸਾਰੇ ਸਹਿਮਤਾ ਜੀ ਇਹਨਾਂ ਸਾਬਕਾ ਚੇਅਰਮੈਨ ਰਣਜੀਤ ਸਿੰਘ ਢੱਲੋਂ ਬਲਾਕ ਸੰਮਤੀ ਮੋਗਾ ਬਨ ਪਿੰਡ ਚੂੜਚੱਕ ਜੀ ਆਹ ਦੇਖੋ ਕੀ ਕਰਾ ਚੋਣੇ ਆਜ ਬੱਚਾ ਅੱਜ ਮੈਂ ਜਿਹੜਾ ਗਿਆਨ ਆਸ਼ਰਮ ਵਾਲੇ ਸਾਡੇ ਨਗਰ ਸਾਡੇ ਗੋਂਡੀ ਇਹ ਬੱਚਾ ਜਿਹੜਾ ਕੁਲਵੰਤ ਸਿੰਘ ਦਾ ਕੁਲਵੰਤ ਸਿੰਘ ਦੀ ਮੌਤ ਹੋ ਗਈ ਸੀ ਉਸ ਦਿਨ ਪਹਿਲਾਂ ਉਹਨੂੰ ਲੈਣ ਵਾਸਤੇ ਆਏ ਆ ਮੈਂ ਇਹਨਾਂ ਦਾ ਸੰਸਥਾ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਇਹ ਜਿਹੜੇ ਪਰਾਲੇ ਹਰੇਕ ਦੇ ਕਰਮਾਚੀ ਨਹੀਂ ਆਉਂਦੇ ਜਿਹੜੇ ਇਹ ਪਰਾਲੇ ਖਾਲਸਾ ਜੀ ਕਰ ਰਹੇ ਆ ਆਸ਼ਰਮ ਵਾਲੇ ਤੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿਉਂਕਿ ਇਹ ਬੱਚਾ ਅਪਾਜ ਵੀ ਹੈ ਨਾ ਤਾਂ ਰੋਟੀ ਖਾ ਸਕਦਾ ਨਾ ਬੋਲ ਸਕਦਾ ਤੁਰ ਸਕਦਾ ਮarre ਇੰਨੀ ਘਾਟ ਹੈ ਬੰਦੇ 'ਚ ਬੱਚੇ 'ਚ ਤੇ ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹਨੂੰ ਬੱਚੇ ਨੂੰ ਆਪਣੇ ਗਲ ਲਾਇਆ ਔਰ ਪਿੰਡ ਸਹਿਮਤਾ ਜਾਂ ਜਦੋਂ ਵੀ ਕਿੰਨੀ ਵਾਰ ਮੈਂ ਇਹਨਾਂ ਨੂੰ ਮਿਲਿਆ ਇਥੋਂ ਲੰਘਦਾ ਹੋਇਆ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਇਹ ਸੰਸਥਾ ਨੇ ਇਸਨੂੰ ਅਪਣਾ ਲਿਆ ਤੇ ਮੈਂ ਧੰਨਵਾਦ ਕਰਦਾ ਸਾਰੇ ਪਿੰਡ ਵਾਸੀਆਂ ਦਾ ਸਾਰੇ ਪੰਚਾਇਤ ਦਾ ਤੇ ਸਪੈਸ਼ਲੀ ਚੇਅਰਮੈਨ ਸਾਹਿਬ ਤੇ ਜਿਨ੍ਹਾਂ ਨੇ ਇਹ ਅਪਰਾਲਾ ਚੱਕਿਆ ਤੇ ਇਨ ਆਪਣੇ ਬੱਚੇ ਨੂੰ ਤੁਹਾਡੇ ਅੱਗੇ ਸਮਰਪਿਤ ਕੀਤਾ ਤੇ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕੀ ਨਾਮਾ ਤੁਹਾਡਾ ਵੈਗੁਰੂ ਜੀ ਕਾ ਖਾਲਸਾ ਸ੍ਰੀ ਵੈਗੁਰੂ ਜੀ ਕੀ ਫਤਿਹ ਮੇਰਾ ਨਾਂ ਜਗੀਰ ਸਿੰਘ ਸਿੱਧੂ ਹੈ ਜੀ ਮੈਂ ਇਸ ਗਿਆਨ ਸਾਗਰ ਸੰਸਥਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਦੇ ਕਹਿਣ ਤੇ ਇਸ ਲੜਕੇ ਨੂੰ ਅੱਜ ਅਡੌਪਟ ਕੀਤਾ ਜਿਹਦੇ ਵਿੱਚ ਸਾਰੀ ਪਹਚਾਇਤ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਆ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਨੂੰ ਸੌਂਪਤਾ ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਸਥਾ ਇਸ ਬੱਚੇ ਦਾ ਬਹੁਤ ਜ਼ਿਆਦਾ ਖਿਆਲ ਰੱਖੇ ਅਸੀਂ ਆਇਆ ਕਰਾਂਗੇ ਜ਼ਰੂਰ ਆਇਆ ਕਰਾਂਗੇ ਦੋ ਚਾਲ ਦਿਨ ਦੇ ਵਿੱਚ ਹੁਣ ਵੀ ਆਵਾਂਗੇ ਤੇ ਬਾਅਦ ਚ ਵੀ ਆਉਂਦੇ ਰਹਿਾਂਗੇ ਇਸ ਬੱਚੇ ਦੀ ਸਾਮ ਸੰਭਾਲ ਆ ਜਿਹੜੀ ਗਿਆਨ ਸਾਗਰ ਵੈਲਫਰ ਸੇਵਾ ਸੁਸਾਇਟੀ ਜੋ ਕਿ ਮੋਦਗੀ ਦੇ ਵਿੱਚ ਹੈ ਫਰੀਦਕੋਟ ਦੇ ਉੱਪਰ ਅਸੀਂ ਅੱਜ ਇਸ ਬੱਚੇ ਨੂੰ ਲੈ ਕੇ ਜਾ ਰਹੇ ਹਾਂ ਇਸ ਬੱਚੇ ਦੀ ਜਿਹੜੀ ਕੇਅਰ ਹੈ ਉਹ ਮਨ ਤੇ ਧਨ ਦੇ ਨਾਲ ਪੂਰਾ ਜਿੰਨਾ ਵੀ ਸਾਥੋਂ ਇਲਾਜ ਹੋਇਆ ਇਸ ਬੱਚੇ ਦਾ ਇਲਾਜ ਸ਼ੁਰੂ ਹੋ ਜਾਏਗਾ 1-2 ਦਿਨ ਦੇ ਵਿੱਚ ਵਿੱਚ ਤਾਂ ਜੋ ਬੱਚਾ ਕੁਝ ਕਿਰਿਆ ਕਰਨ ਯੋਗ ਆ ਹੋ ਜਾਵੇ ਕੁਛ ਇਹਦੇ ਅੰਗ ਪੈਰ ਉਹ ਸਹੀ ਸਨਾਨਤ ਹੋ ਜਾਣਾ ਓਕੇ ਜੀ ਮਾਈ ਗੁਰਜੀਤ ਖਾਲਸਾ ਮਾਈ ਗੁਰਜੀਤ ਫਤਿਹ ਦਾਸ ਮਨਦੀਪਪੁਰ ਖਾਲਸਾ ਗਿਆਨ ਸਾਗਰ ਆਸ਼ਰਮ ਉਦਕੀ ਅਸੀਂ ਜੀ ਪਿੰਡ ਚੂੜ ਚੱਕ ਵਿੱਚ ਪਹੁੰਚੇ ਆ ਡਿਸਟ੍ਰਿਕਟ ਮੋਗਾ ਕਿਉਂਕਿ ਨਗਰਪੰਚਾਇਤ ਨੇ ਪਿੰਡ ਪਰਵਾਣੇ ਬੇਨਤੀ ਕੀਤੀ ਸੀ ਕਿ ਸੁਖਮਣ ਰਾਜ ਬੱਚਾ ਉਹਨਾਂ ਦੀ ਮੰਮੀ ਹੈ ਜਿਹੜੀ ਉਹ ਮੈਂਟਲੀ ਅਫਸੈਟ ਆ ਜਿਹੜੇ ਫਾਦਰ ਉਹਨਾਂ ਦੀ ਡੈਥ ਹੋ ਗਈ ਇੱਕ ਹਫਤਾ ਹੋ ਗਿਆ ਸੋ ਸਾਮ ਸੰਭਾਲ ਕਰਨ ਵਾਲਾ ਕੋਈ ਨਹੀਂ ਬੱਚਾ ਪਾਇਜ ਮੰਦ ਕੁੱਦੀ ਆ ਗੁਰੂ ਸਿਪਾ ਕਿਰਪਾ ਕਰਨ ਜੀ ਬੱਚਾ ਅੱਜ ਗਿਆਨ ਸਾਗਰ ਆਸ਼ਰਮ ਸੰਸਥਾ ਲੈ ਕੇ ਜਾ ਰਹੀ ਹੈ ਤਾਂ ਮਹਾਰਾਜ ಅಪਾਰ ਕਿਰਪਾ ਕਰਨ ਇਸ ਬੱਚੇ ਦੀ ਦੇਖ ਦੇਖੀ ਜਾਵੇਗੀ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ